ਲੋ ਵੀ ਮਿੱਤਰ ਪਿਆਰੇ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਜਾਣਾ ਸ਼ੂਟਿੰਗ ਤੇ ਊਨੇ, ਤੇ ਆਪਣੇ ਕੋਲੇ ਥੋੜ੍ਹਾ ਜਿਹਾ ਸਮਾਨ ਆ, ਤੇ ਅੱਗੇ ਚੱਲ ਕੇ ਦੱਸਦੇ ਹਾਂ ਕੀ ਸਮਾਨ ਤੁਹਾਨੂੰ। ਤੇ ਆਹ ਦੇਖੋ, ਮੱਤੇਵਾੜੇ ਜੰਗਲਾਂ ਦੇ ਵਿੱਚ ਹੀ ਲੰਘਣ ਲੱਗੇ ਸੀ, ਟਰੱਕ ਨੂੰ ਸਾਈਡ ਦਿੱਤੀ। ਰਸਤਾ ਸਾਰਾ ਖਰਾਬ ਆ ਤੇ ਇਹੀ ਰਸਤੇ ਆਪਾਂ ਜਾਂਦੇ ਹਾਂ ਰਾਹੋਂ ਨੂੰ, ਕਿਉਂਕਿ ਇੱਧਰ ਟੋਲ ਬਚ ਜਾਂਦਾ। ਦੇਖੋ ਰਸਤਾ ਕਿੰਨਾ ਖਰਾਬ ਆ, ਕੱਚਾ ਰਾਹ ਜਮਾਂ ਬਿਲਕੁਲ ਰਾਹ। ਇਹ ਹੈਗਾ ਤਿੰਨ ਕਿਲੋਮੀਟਰ ਦਾ ਰਸਤਾ। ਤਿੰਨ ਕਿਲੋਮੀਟਰ ਪਾਰ ਕਰਨ ਨੂੰ ਪੰਦਰਾਂ ਮਿੰਟ ਲੱਗ ਜਾਂਦੇ ਨੇ ਪੂਰੇ। ਆਪਾਂ ਨਾਪ ਕੇ ਤੋਲੇ ਹੋਏ ਆ ਸਾਰੇ। ਪੰਦਰਾਂ ਮਿੰਟ ਦੇ ਵਿੱਚ ਆਪਾਂ ਇਹ ਜੰਗਲ ਪਾਰ ਕਰਕੇ ਫਿਰ ਅੱਗੇ ਪਹੁੰਚਦੇ ਹਾਂ ਰਾਹੋਂ। ਦੇਖੋ ਰਸਤਾ ਕਿੱਦਾਂ ਦਾ ਸਾਰਾ, ਇਹ ਸਾਰਾ ਹੀ ਖਰਾਬ ਆ, ਟਿੱਪਰ ਲੰਘਦੇ ਰਾਤ ਨੂੰ। ਤੇ ਲਓ ਜੀ, ਪਾਰ ਹੋ ਗਿਆ ਤੇ ਅੱਗੇ ਪਹੁੰਚ ਗਏ ਆਪਾਂ ਰਾਹੋਂ। ਰਾਹੋਂ ਦੇਖਿਆ ਬਲੈਰੋ ਦੇ ਮਗਰ ਦੇਖੋ ਕੀ ਕੁਛ ਪਾਇਆ, ਪੌੜੀਆਂ ਨੇ ਟੂਰਨਾਮੈਂਟ ਵਾਲੀਆਂ। ਤੇ ਅੱਗੇ ਆਪਾਂ ਢਾਬੇ ਤੇ ਪਹੁੰਚੇ। ਢਾਬੇ ਤੇ ਪਹੁੰਚ ਕੇ ਚਾਹ ਪੀਤੀ, ਵੀਡੀਓ ਬਣਾਈ। ਦੇਖੋ ਟਰੱਕ ਖੜ੍ਹੇ, ਆਪਣੀ ਗੱਡੀ ਖੜ੍ਹੀ ਹੈ। ਸਮਾਨ ਕੁਛ ਵੀ ਨਹੀਂ, ਵੱਧ ਤੋਂ ਵੱਧ ਵੀਹ ਕਿੱਲੋ ਦਾ ਸਮਾਨ ਆਪਣੇ ਕੋਲ ਗੱਡੀ 'ਚ। ਇਹ ਸਮਾਨ ਸ਼ੂਟਿੰਗ ਜਾਣਾ। ਅੱਗੇ ਆ ਟਰੱਕ ਦੇ ਮਗਰ ਕਿੰਨਾ ਵਧੀਆ। ਚੰਗੇ ਕਰਮ ਕਰਿਆ ਕਰ ਦਿਲਾ, ਰੱਬ ਦੀ ਕਚਹਿਰੀ ਵਿੱਚ ਵਕੀਲ ਨਹੀਂ ਮਿਲਿਆ ਕਰਦੇ। ਵਾਹ ਭਰਾ, ਜਿਉਂਦਾ ਰਹਿ। ਅੱਗੇ ਆਪਾਂ ਨੂੰ ਲੋਹੇ ਦਾ ਇੱਕ ਪੁਲ ਮਿਲਿਆ, ਪਾਰ ਕਰਕੇ ਆਪਾਂ ਪਹੁੰਚੇ ਸ਼ੂਟਿੰਗ ਵਾਲੀ ਲੋਕੇਸ਼ਨ ਤੇ। ਦੇਖੋ ਰਾਤ ਨੂੰ ਦੋ ਤਿੰਨ ਬੰਦੇ ਆਏ ਹੋਏ ਸੀਗੇ। ਹੌਲੀ ਹੌਲੀ ਫਿਰ ਬੰਦੇ ਆਉਣ ਲੱਗ ਗਏ। ਤੇ ਆਹ ਦੇਖੋ ਸਵੇਰ ਦਾ ਵਿਊ, ਦੇਖੋ ਕਿੰਨਾ ਵਧੀਆ, ਬਹੁਤ ਵਧੀਆ ਸਵੇਰ ਦਾ ਵਿਊ ਇਹ। ਲਓ ਜੀ, ਹੌਲੀ ਹੌਲੀ ਬੰਦੇ ਹੋਰ ਪਹੁੰਚ ਗਏ ਤੇ ਪੂਰੀ ਸੈਟਿੰਗ ਕਰਨ ਲੱਗੇ ਹੋਏ ਨੇ। ਸੈਟਿੰਗ ਕਰਨ ਦੇ ਬਾਅਦ ਚ ਫਿਰ ਸ਼ੂਟ ਸਟਾਰਟ ਹੋਊਗਾ। ਦੇਖੋ ਪਾਣੀ ਹੈ ਉਰੇ, ਤੇ ਮੱਛੀਆਂ ਫੜਨ ਵਾਲੇ ਫਿਰਦੇ ਸੀਗੇ ਵਿੱਚ, ਉਹ ਵੀ ਦੇਖੇ ਆਪਾਂ। ਦੇਖ ਲਓ ਹੌਲੀ ਹੌਲੀ ਕਿੰਨੇ ਜਾਣੇ ਆ ਗਏ। ਲਓ ਜੀ, ਆਹ ਦੇਖੋ ਮੱਛੀ ਫੜਨ ਵਾਲੇ ਆ ਕੇ, ਦੇਖਿਆ ਮੱਛੀਆਂ ਫੜ ਰਹੇ ਬੰਦੇ ਇਹ। ਮੱਛੀਆਂ ਵਾਲੇ ਕੋਲ ਦੇਖੋ ਕਿੰਨਾ ਵਧੀਆ ਵਿਊ ਲੱਗ ਰਿਹਾ ਹੈ। ਆਹ ਲਓ, ਸੈਟਿੰਗ ਕਰਤੀ ਸਾਰੀ। ਤੇ ਜਿਹੜਾ ਸਮਾਨ ਆਪਾਂ ਲੈ ਕੇ ਆਂਦਾ, ਉਹ ਲੈ ਕੇ ਆਂਦਾ ਆਪਾਂ ਤਬੂਤ, ਜਿਹਦੇ ਵਿੱਚ ਬੰਦਾ ਪਾ ਲੈਂਦੇ ਤਬੂਤ। ਆਹ ਦੇਖੋ, ਆਹ ਚੀਜ਼ ਆਪਾਂ ਲੈ ਕੇ ਆਂਦੇ ਸੀ ਗੱਡੀ 'ਚ ਰੱਖ ਕੇ। ਇਹ ਬੰਨ੍ਹ ਕੇ ਚੰਗੀ ਤਰ੍ਹਾਂ ਲੈ ਕੇ। ਆਹ ਹੈਂਡਲ ਵੀ ਇੱਥੇ ਹੀ ਆਏ ਲਾਏ ਲਿਆ ਕੇ, ਉਹ ਲਿਆਏ ਸੀ, ਫਿਰ ਆਪਾਂ ਲਾਤੇ ਸੀ ਹੈਂਡਲ। ਇਹ ਸੁਰਾਖ ਕੱਢ ਕੇ ਲਾਉਣੀ ਸੀ, ਸੁਰਾਖ ਕੱਢ ਕੇ ਲਾਤੇ ਇਹ, ਕਿਉਂਕਿ ਸੇਮ ਚਾਹੀਦਾ ਸੀਗਾ ਜਿੱਦਾਂ ਦਾ ਉਹਨਾਂ ਕੋਲ ਫੋਟੋ ਦੇ ਵਿੱਚ ਆਇਆ ਸੀ ਨਾ, ਉਵੇਂ ਤਬੂਤ ਤਿਆਰ ਹੋਇਆ, ਬਾਕੀ ਹੈਂਡਲ ਵੀ ਸੇਮ। ਦੇਖੋ, ਆਹ ਦੇਖੋ ਸਾਰੇ ਆ ਗਏ ਹੌਲੀ ਹੌਲੀ। ਦੇਖੋ ਕਿੰਨੇ ਰੌਣਕ ਲੱਗ ਗਈ ਹੁਣ, ਕਾਫੀ ਰੌਣਕ ਹੋ ਗਈ ਸੀ ਹੌਲੀ ਹੌਲੀ ਉੱਥੇ। ਆਹ ਲਓ, ਬਲੈਰੋ ਵੀ ਖੜ੍ਹ ਗਏ ਸਪੋਰਟ ਵਾਲੇ ਦੀ ਆ ਕੇ, ਹੋਰ ਵੀ ਆ ਗਈਆਂ ਗੱਡੀਆਂ।
ਉਹ ਸਪੋਰਟ ਵਾਲੇ ਆਪਣਾ ਛੋਲੇ ਪੂਰੀਆਂ ਦਾ ਤਿਆਰੀ ਕਰਦੇ ਨੇ। ਮੈਂ ਛੋਲੇ ਪੂਰੀਆਂ ਦਾ ਲੰਗਰ ਸਮਝ ਲੱਗਿਆ ਸੀਗਾ। ਛੋਲੇ ਪੂਰੀਆਂ ਖਾ ਕੇ ਫਿਰ ਆਪਾਂ ਆਪਣੀ ਵਾਪਸੀ ਕੀਤੀ ਆ। ਫਿਰ ਆਪਣਾ ਗੱਡੀ 'ਚੋਂ ਲਾਹ ਕੇ ਰੱਖਿਆ ਪਿਆ ਤਬੂਤ, ਸੈਟਿੰਗ ਵਾਲਿਆਂ ਗੱਡੀ ਵੀ ਖੜ੍ਹੀ ਆ। ਲਓ ਜੀ, ਛੋਲੇ ਪੂਰੀਆਂ ਪੈ ਗਏ ਟੁੱਟ ਗਏ ਲੋਕੀ, ਬਹੁਤ ਔਖੇ ਛੋਲੇ ਪੂਰੀਆਂ ਖਾ ਕੇ ਆਪਾਂ ਨਿਕਲੇ ਉੱਥੋਂ। ਆਹ ਲਓ, ਵਾਪਸੀ ਦੀ ਸਾਈਡ 'ਤੇ ਟੈਂਟ ਵੀ ਲੱਗੇ ਸੀਗੇ, ਕਿਉਂਕਿ ਚੇਂਜ ਕਰਦੇ ਆ ਸਭ ਕੱਪੜੇ ਲੀੜੇ। ਅਤੇ ਆਹ ਦੇਖੋ ਰਸਤਾ ਕਿੰਨਾ ਵਧੀਆ ਹੈ, ਤਾਂ ਤਿੰਨ ਚਾਰ ਕਿਲੋਮੀਟਰ ਦਾ ਰਸਤਾ ਕੱਚਾ ਸੀਗਾ। ਇਹ ਰਸਤੇ ਵਿੱਚ ਦੇਖੋ ਕਈ ਜਗ੍ਹਾ 'ਤੇ ਲਾਤੇ ਟੈਂਟ ਇਹਨਾਂ ਨੇ ਰਸਤੇ 'ਚ, ਕੋਈ ਕਿਤੇ ਲਾਤਾ, ਕੋਈ ਕਿਤੇ ਲਾਤਾ ਟੈਂਟ ਜਾਣੀ ਕਿ। ਫਿਰ ਆਪਾਂ ਪੀਰ ਨਿਗਾਹੇ ਪਹੁੰਚੇ, ਦਰਬਾਰ 'ਤੇ ਮੱਥਾ ਟੇਕ ਕੇ ਫਿਰ ਆਪਾਂ ਵਾਪਸੀ ਕੀਤੀ ਹੈ ਲੁਧਿਆਣੇ ਨੂੰ।